YOUNG FARMER channel ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਆਪਣੇ ਚੈਨਲ ਤੇ ਤੁਸੀਂ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ। ਆਪਾਂ ਤੁਹਾਨੂੰ ਅਗਾਂਹ ਵਧੂ ਪਸ਼ੂ ਪਾਲਕਾਂ ਨਾਲ ਵੀ ਮਿਲਾਉਣੇ ਆ ਤੇ ਅਗਾਂਹ ਵਧੂ ਜਿਹੜੇ ਕਿਸਾਨ ਹੈਗੇ ਆ, ਜਿਹੜੇ ਕਿਸੇ ਨਾ ਕਿਸੇ ਤਰ੍ਹਾਂ ਦੀ ਵੱਖਰੀ ਖੇਤੀ ਕਰਦੇ ਨੇ, ਉਹਨਾਂ ਨਾਲ ਵੀ ਰੂਬਰੂ ਤੁਹਾਨੂੰ ਕਰਦੇ ਰਹਿੰਦੇ ਆ। ਤੇ ਅੱਜ ਆਪਾਂ ਆਏ ਹੋਏ ਆ ਇੱਕ ਮਿਹਨਤੀ ਕਿਸਾਨ ਦੇ ਕੋਲੇ, ਜਿਹੜਾ ਕਿ ਸਾਰਾ ਸਾਲ ਸਬਜ਼ੀਆਂ ਦੀ ਖੇਤੀ ਕਰਦਾ, ਆਪਣੇ ਖੇਤ ਦੇ ਵਿੱਚ ਸਬਜ਼ੀਆਂ ਬੀਜ ਕੇ ਖੁਦ ਮਾਰਕੀਟਿੰਗ ਕਰਦਾ। ਤੇ ਆਪਾਂ ਖੜੇ ਆ ਪਿੰਡ ਕੋਠੇ ਕੌਰ ਸਿੰਘ ਵਾਲੇ, ਨੇੜੇ ਅਬਲੂ, ਜ਼ਿਲ੍ਹਾ ਬਠਿੰਡਾ, ਬਾਈ ਗੁਰਵਿੰਦਰ ਸਿੰਘ ਕੋਲੇ, ਜਿਹੜੇ ਕਿ ਇਸ ਵਾਰ ਜਿਹੜੀ ਗੋਭੀ ਦੀ ਖੇਤੀ ਕਰ ਰਹੇ ਨੇ, ਗੋਭੀ ਦੀ ਕਾਸ਼ਤ ਕਰ ਰਹੇ ਨੇ ਤੇ ਇਸ ਸਮੇਂ ਪਨੀਰੀ ਦੀ ਬਿਜਾਂਦ ਚੱਲ ਰਹੀ ਆ।
ਇਹ ਫੱਟੇ ਤੇ ਰੱਖ ਦਿਓ ਨਾ, ਇਹ ਆਪਾਂ ਪਾਉਣਾ ਵੀ ਇਹਦੇ 'ਚ ਇੰਨਾ ਗੈਪ ਆ, ਆਪਾਂ ਇਹਦੇ 'ਚ ਪਾਉਣ ਲੱਗਾਂਗੇ।
ਤੁਹਾਨੂੰ ਪੂਰਾ ਪ੍ਰੋਪਰ ਵੀਡੀਓ ਦੇ ਵਿੱਚ ਤਰੀਕਾ ਦੱਸਾਂਗੇ ਵੀ ਗੋਭੀ ਦੀ ਪਨੀਰੀ ਹੈ ਜਿਹੜੀ ਇਹ ਕਿਵੇਂ ਬੀਜੀ ਜਾਂਦੀ ਹੈ, ਕਿਸ ਢੰਗ ਨਾਲ ਇਹਦੀ ਬਿਜਾਈ ਹੁੰਦੀ ਆ, ਜ਼ਮੀਨ ਦੀ ਤਿਆਰੀ ਤੋਂ ਲੈ ਕੇ ਪਾਣੀ ਦੇਣ ਤੱਕ ਸਾਰੇ ਢੰਗ ਤੁਹਾਨੂੰ ਦੱਸਾਂਗੇ। ਬਾਈ ਨੇ ਪੂਰਾ ਵਧੀਆ ਸੈਟਅਪ ਬਣਾਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਤੇ ਆਜੋ ਬਾਈ ਨਾਲ ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਹੋਰਾਂ ਨੂੰ, ਜਾਣਕਾਰੀ ਲੈਂਦੇ ਆ ਗੋਭੀ ਦੀ ਪਨੀਰੀ ਬਾਰੇ। ਹਾਂਜੀ ਬਾਈ ਗੁਰਵਿੰਦਰ, ਕੀ ਹਾਲ ਚਾਲ ਆ ਜੀ?
ਠੀਕ ਆ, ਵਧੀਆ ਬਾਈ ਜਗਮੀਤ।
ਬਾਈ ਆਪਾਂ ਦੇਖ ਰਹੇ ਹਾਂ ਤੁਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਹਨਾ ਗੋਭੀ ਦੀ ਪਨੀਰੀ ਦੀ ਬਿਜਾਈ ਕਰ ਰਹੇ ਹੋ, ਬੀਜ ਜਿਹੜਾ ਬੀਜ ਰਹੇ ਹੋ।
ਹਾਂ ਬਾਈ।
ਤੇ ਆਪਣੇ ਦਰਸ਼ਕਾਂ ਨੂੰ ਦੱਸਿਓ ਵੀ ਜਿਹੜਾ ਇਸ ਸਮੇਂ ਕਿਹੜੀ ਵੈਰਾਈਟੀ ਦੀ ਬਿਜਾਈ ਕਰ ਰਹੇ ਹੋ, ਕਿਸ ਤਰੀਕੇ ਨਾਲ ਬਿਜਾਈ ਕਰ ਰਹੇ ਹੋ ਤੇ ਕਦੋਂ ਤੱਕ ਤਿਆਰ ਹੋਊਗੀ ਪਨੀਰੀ?
ਬਈ ਅੱਜ ਦਸ ਜੁਲਾਈ ਹੋ ਗਈ, ਜਿਹੜੀ ਇਸ ਟਾਈਮ ਅਸੀਂ ਬਿਜਾਈ ਕਰਦੇ ਆ ਸੈਮੀਨਸ ਚਾਲੀ ਇਕਵੰਜਾ ਵੈਰਾਈਟੀ ਜਿਹੜੀ ਹਾਈਬ੍ਰਿਡ ਆਉਂਦੀ ਆ, ਉਹਦੀ ਅਸੀਂ ਬਿਜਾਈ ਕਰਦੇ ਆ।
ਹਾਂਜੀ ਹਾਂਜੀ, ਠੀਕ ਹੈ ਜੀ,
ਤੀਹ ਦਿਨਾਂ ਬਾਅਦ ਇਹ ਅਗਸਤ ਦੇ ਵਿੱਚ ਵਾਹਣ ਚ ਲੱਗੂਗੀ।
ਠੀਕ ਹੈ ਬਾਈ। ਇੱਕ ਮਹੀਨੇ 'ਚ ਪਨੀਰੀ ਤਿਆਰ ਹੋ ਜਾਂਦੀ ਹੈ ਵਧੀਆ।
ਹਾਂਜੀ, ਇੱਕ ਪੱਚੀ ਦਿਨਾਂ ਤੋਂ ਲੈ ਕੇ ਬੱਤੀ ਦਿਨਾਂ ਦੀ ਆਪਾਂ ਵਾਹਣ ਚਲਾ ਦਈਦੀ ਹੈ।
ਠੀਕ ਹੈ ਬਾਈ। ਬਾਈ ਜਿਵੇਂ ਅੱਜ ਕੱਲ੍ਹ ਜਿਹੜਾ ਮੌਸਮ ਹੈਗਾ, ਬਾਰਿਸ਼ਾਂ ਦਾ ਮੌਸਮ ਹੁੰਦਾ ਹਨਾ, ਹੁਮਸ ਵੀ ਬਹੁਤ ਹੁੰਦੀ ਆ, ਆਮ ਕਿਸਾਨਾਂ ਦੇ ਲਈ ਹਊਆ ਹੁੰਦਾ ਪਨੀਰੀ ਤਿਆਰ ਕਰਨੀ।
ਹਾਂਜੀ ਬਈ।
ਤੇ ਤੁਸੀਂ ਫਿਰ ਕਿਹੜੇ ਢੰਗ ਨਾਲ ਬਿਜਾਈ ਇਹਦੀ ਕਰਦੇ ਹੋ ਵੀ ਵਧੀਆ ਤੁਹਾਡੀ ਪਨੀਰੀ ਤਿਆਰ ਹੁੰਦੀ ਹੈ?
ਬਈ ਪਹਿਲਾਂ ਤਾਂ ਡਰ ਹੀ ਹੁੰਦਾ ਪਹਿਲੀ ਵਾਰ ਜਦੋਂ ਬੀਜਦੇ ਆ, ਪਰ ਹੁਣ ਮੈਨੂੰ ਕਾਫੀ ਟਾਈਮ ਹੋਣ ਕਰਕੇ ਥੋੜ੍ਹਾ ਜਿਹਾ ਡਰ ਨਿਕਲਿਆ ਵਾ।
ਹੂੰ,
ਤੇ ਅਸੀਂ ਪਹਿਲਾਂ ਤਾਂ ਬਈ ਜਿਹੜਾ ਇਸ ਟਾਈਮਾਂ 'ਚ ਬਾਰਿਸ਼ ਬਹੁਤ ਜ਼ਿਆਦਾ ਹੋ ਜਾਂਦੀ ਦੂਜੇ ਵਾਹਣ ਨਾਲ, ਜਿਹੜਾ ਪਨੀਰੀ ਵਾਲੀ ਸਾਡੀ ਜਗ੍ਹਾ ਇਹ ਫੁੱਟ ਸਵਾ ਫੁੱਟ ਜਾਂ ਦਸ ਬਾਰਾਂ ਇੰਚ ਉੱਚੀ ਆ ਬਈ ਦੂਜੇ ਵਾਹਣ ਨਾਲੋਂ।
ਉੱਚੀ ਹੈ ਹਨਾ। ਆਹ ਦੇਖੋ ਬਾਈ, ਬਾਰਿਸ਼ ਨਾਲ ਪਾਣੀ ਖੜਾ ਬਾਕੀ ਵਾਹਨ 'ਚ, ਪਰ ਇਹ ਜਗ੍ਹਾ ਉੱਚੀ ਹੈਗੀ ਆ ਹਨਾ।
ਤੇ ਉਸ ਤੋਂ ਬਾਅਦ ਬਈ ਇਹਨਾਂ ਦਿਨਾਂ ਮਈ ਤੋਂ ਲੈ ਕੇ ਜਿਹੜੀ ਜੁਲਾਈ ਅਗਸਤ ਤੱਕ ਪਨੀਰੀ ਬੀਜੀ ਜਾਂਦੀ ਹੈ, ਛਾਂ ਦੀ ਬਹੁਤ ਜ਼ਿਆਦਾ ਜ਼ਰੂਰ ਹੁੰਦੀ ਹੈ।
ਹੂੰ,
ਅਸੀਂ ਗ੍ਰੀਨ ਚਾਦਰ ਤਾਂਹੀਓ ਪਾਈ ਹੈ।
ਠੀਕ ਹੈ ਜੀ।
ਤੇ ਦੂਜੀ ਬਈ ਇਹਦੇ 'ਚ ਅਸੀਂ ਜਿਹੜੇ ਬੀਜ ਆ ਪਹਿਲਾਂ ਕਿਆਰੀਆਂ ਇਹਨਾਂ ਨੂੰ ਭੁਰਭੁਰਾ ਕਰਕੇ, ਜੇ ਤੁਹਾਡੇ ਕੋਲ ਰੋਟਾਵੀਟਰ ਹੈਗਾ ਤੁਸੀਂ ਰੋਟਾਵੀਟਰ ਨਾਲ ਕਰ ਸਕਦੇ, ਕਿਸੇ ਵੀ ਤਰੀਕੇ ਨਾਲ ਤੁਸੀਂ ਰੋੜੀ ਰਹਿਤ ਜਿਹੜੀ ਇਹ ਆਪਾਂ ਮਿੱਟੀ ਬਣਾਉਣੀ ਹੁੰਦੀ ਹੈ ਵੀ ਰੋੜੀ ਨਾ ਹੋਵੇ।
ਹਾਂਜੀ, ਠੀਕ ਹੈ ਜੀ।
ਉਸ ਤੋਂ ਬਾਅਦ ਇਹਨਾਂ ਨੂੰ ਵਧੀਆ ਲੇਵਲ 'ਚ ਕਰਕੇ ਬਈ ਕਿਸੇ ਵੀ ਤਰੀਕੇ ਨਾਲ ਤੁਸੀਂ ਲੇਵਲ ਕਰ ਸਕਦੇ ਆ।
ਹਾਂਜੀ, ਹੂੰ,
ਤੇ ਆਪਾਂ ਇਹਦੇ 'ਚ ਵੱਟਾਂ ਪਾਉਣੀਆਂ ਹੁੰਦੀਆਂ, ਜਿਵੇਂ ਸਾਡੇ ਕੋਲੇ ਫਰੇਮ ਹੈਗਾ ਤੇ ਹਾਂ ਬਈ ਜਿਵੇਂ ਆਹ ਫਰੇਮ ਆ ਬਈ, ਇਹ ਅਲੱਗ-ਅਲੱਗ ਹਰ ਇੱਕ ਕੋਲੇ ਇੱਕੋ ਟਾਈਪ ਦਾ ਨਹੀਂ ਹੁੰਦਾ, ਅਲੱਗ-ਅਲੱਗ ਕਿਸੇ ਵੀ ਤਰ੍ਹਾਂ ਦਾ ਹੁੰਦਾ।
ਦਿਖਾ ਹੀ ਦਿਓ ਤੁਸੀਂ ਹਨਾ ਕਿਵੇਂ ਪ੍ਰੈਕਟੀਕਲ ਆਪਾਂ ਤੁਹਾਨੂੰ ਸਾਰਾ ਦਿਖਾਉਣੇ ਆ। ਹਾਂਜੀ, ਠੀਕ ਹੈ ਜੀ।
ਇਹ ਇਸ ਤੋਂ ਬਾਅਦ ਅਸੀਂ ਤਿਆਰ ਨਹੀਂ ਕੀਤਾ, ਇਹ ਇਹਨੂੰ ਇਹਨੂੰ ਖਿੱਚ ਕੇ ਵੀ ਮਾਰ ਸਕਦੇ ਆਪਾਂ ਐਂ ਬਈ, ਜੇ ਆਪਣੇ ਕੋਲ ਮਿੱਟੀ 'ਚ ਰੂੜੀਆਂ ਨਹੀਂ ਤਾਂ ਨਹੀਂ, ਇਹਨੂੰ ਆਪਾਂ ਚੱਕ ਚੱਕ ਕੇ ਇਸ ਤਰੀਕੇ ਨਾਲ ਵੀ ਜਿਵੇਂ ਆਹ ਲਾਈਨਾਂ ਪਾਈਆਂ ਇੱਦਾਂ ਇਹਦੀਆਂ ਲਾਈਨਾਂ ਪੈ ਜਾਂਦੀਆਂ ਹਨਾ।
ਹਾਂਜੀ ਹਾਂਜੀ। ਇਹ ਬਾਈ ਲਾਈਨਾਂ ਪਾਉਣ ਦਾ ਕੀ ਮਤਲਬ ਹੁੰਦਾ ਜੀ?
ਇਹਦਾ ਮਤਲਬ ਇਹ ਤਾਂ ਇਹ ਹੁੰਦਾ ਬਈ ਇੱਕ ਤਾਂ ਵੱਟਾਂ ਪੈ ਜਾਂਦੀਆਂ ਜਿਹੜਾ ਬੀਜ ਆ ਆਪਣਾ ਸਫਾਈ ਨਾਲ ਲੱਗਦਾ।
ਹਾਂਜੀ।
ਦੂਜਾ ਜਰਮੀਨੇਸ਼ਨ ਹੋਣ 'ਚ ਇਹ 'ਚ ਮਿੱਟੀ ਬਾਹਲੀ ਨਹੀਂ ਪੈਂਦੀ, ਜਰਮੀਨੇਸ਼ਨ ਹੋਣ 'ਚ ਕੋਈ ਦਿੱਕਤ ਨਹੀਂ ਆਉਂਦੀ ਹੈ ਨਾ, ਤੇ ਬੀਜ ਸੌਖਾ ਨਿਕਲ ਆਉਂਦਾ।
ਠੀਕ ਹੈ ਬਾਈ। ਬੀਜ ਸੌਖਾ ਨਿਕਲ ਆਉਂਦਾ।
ਇੱਕ ਲਾਈਨ ਤੋਂ ਲਾਈਨ ਪੱਟਣ ਵੇਲੇ ਅਖਿਆਈ ਨਹੀਂ ਆਉਂਦੀ, ਤੇ ਇੱਕ ਇੱਕੋ ਲੈਵਲ 'ਚ ਬੀਜ ਪੈਂਦਾ ਇਹਦੇ ਨਾਲ ਬਈ।
ਠੀਕ ਹੈ ਜੀ।
ਐਂ ਨੀਗਾ ਵੀ ਜਦੋਂ ਕਈ ਵਾਰੀ ਕਈ ਕਿਸਾਨ ਕੀ ਕਰਦੇ ਡੱਕੇ ਨਾਲ ਕਰਦੇ, ਕਈ ਡੂੰਘਾ ਲੱਗ ਜਾਂਦਾ, ਕਈ ਉੱਪਰ ਲੱਗ ਜਾਂਦਾ, ਤੇ ਉਹ ਇਗੜੀ ਦੁਗੜੀ ਉੱਗਰਦੀ ਆ।
ਹਾਂਜੀ।
ਜਿਹੜਾ ਵੀ ਡੂੰਘਾ ਲੱਗ ਜਾਂਦਾ ਕਈ ਵਾਰੀ ਉੱਗਰਦਾ ਨਹੀਂਗਾ।
ਠੀਕ ਹੈ ਜੀ। ਇਹ ਫਿਰ ਲਾਈਨਾਂ ਮਾਰ ਕੇ ਹਨਾ ਤੁਸੀਂ ਇਹ ਤੋਂ ਬਾਅਦ ਬਿਜਾਈ ਕਰਦੇ ਹੋ।
ਹਾਂ ਬਈ, ਐਂ ਆਪਾਂ ਚੁੰਡੀ ਨਾਲ ਬੀਜ ਪਾਉਣੇ ਆ ਦਾਣਾ ਦਾਣਾ ਕਰਕੇ।
ਠੀਕ ਹੈ ਜੀ। ਆਹ ਦੇਖੋ ਬਈ ਬੀਜ ਪਾ ਰਿਹਾ ਮੁੰਡਾ ਹਨਾ, ਕੱਲਾ ਕੱਲਾ ਦਾਣਾ ਕਰਕੇ। ਬਈ ਆਮ ਦੇਖਿਆ ਆਪਾਂ ਪਹਿਲਾਂ ਜਿਵੇਂ ਛਿੱਟਾ ਹੀ ਦੇ ਦਿੰਦੇ ਸੀ ਬੀਜ ਦਾ ਹਨਾ, ਹੁਣ ਚੁੰਡੀ ਨਾਲ ਲਾਉਣੇ, ਫਿਰ ਇਹਦਾ ਕੀ ਕਾਰਨ ਹੈਗਾ?
ਇਹਦਾ ਕਾਰਨ ਤਾਂ ਇਹ ਆ ਬਈ ਸਿੱਟਾ ਜੋ ਦਿੰਨੇ ਆ ਉਹਦੇ 'ਚ ਪੰਜਾਹ ਕੁ ਪਰਸੈਂਟ ਜਰਮੀਨੇਸ਼ਨ ਹੁੰਦੀ ਆ, ਪੰਜਾਹ ਕੁ ਹੁੰਦੀ ਨੀ ਗੀ।
ਹਾਂਜੀ।
ਤੇ ਬੀਜ ਮਹਿੰਗਾ ਬਈ, ਦਾਣਾ ਦਾਣਾ ਉੱਗਰਿਆ ਹੁੰਦਾ, ਚੁੰਡੀ ਨਾਲ ਲਾਉਣ ਨਾਲ ਵਿਰਲਾ ਲੱਗਦਾ। ਸਿੱਟੇ ਨਾਲ ਜਿੱਥੇ ਕਿਤੇ ਸੰਘਣੀ ਉੱਗਰ ਆਉਂਦੀ ਆ ਬਈ, ਬੂਟੇ ਮੱਚਣ ਦੀ ਗਲਣ ਦੀ ਸਮੱਸਿਆ ਬਾਹਲੀ ਆਉਂਦੀ ਆ, ਗਾਲਾ ਪੈ ਜਾਂਦਾ ਬਈ, ਉਹ ਪਤਲੀ ਹੁੰਦੀ ਆ, ਸੰਘਣੀ ਉੱਗਰ ਆਉਂਦੀ ਕਈ ਵਾਰੀ।
ਹਾਂਜੀ। ਠੀਕ ਹੈ ਜੀ, ਗਾਲਾ ਪੈ ਜਾਂਦਾ ਜੜ੍ਹਾਂ ਨੂੰ।
ਜੇ ਕੋਈ ਤਜਰਬੇਦਾਰ ਬੰਦਾ ਉਹ ਸਿੱਟਾ ਵੀ ਦੇ ਲੈਂਦਾ।
ਹੂੰ। ਠੀਕ ਹੈ ਜੀ। ਅ ਬਾਈ ਲਾਈਨਾਂ ਤੋਂ ਬਾਅਦ ਹੋ ਗਿਆ ਬਿਜਾਈ ਦਾ ਹਨਾ, ਜਿਵੇਂ ਮੁੰਡਾ ਬੀਜ ਰਿਹਾ ਹੈਗਾ, ਆਪਾਂ ਦੇਖ ਰਹੇ ਹਾਂ ਇੱਧਰ ਕੱਲਾ ਕੱਲਾ ਦਾਣਾ ਕਰਕੇ।
ਹਾਂ ਬਈ,
ਤੇ ਇਸ ਤੋਂ ਬਾਅਦ ਫਿਰ ਕੀ ਪ੍ਰੋਸੈਸ ਹੁੰਦਾ ਅੱਗੇ?
ਇਸ ਤੋਂ ਬਾਅਦ ਬਈ ਦੂਜੇ ਜਦੋਂ ਆਪਾਂ ਸਾਰਾ ਬੀਜ ਬੀਜ ਲਿਆ, ਸਭ ਤੋਂ ਵਧੀਆ ਤਾਂ ਸਵਾਹ ਜਾਂ ਸੈਲਰ ਦੀ ਤੇ ਜਾਂ ਚੁੱਲ੍ਹੇ ਦੀ ਹੋਵੇ ਬਈ, ਉਹਦਾ ਆਪਾਂ ਉੱਤੇ ਛਾਣਾ ਦੇ ਸਕਦੇ ਆ ਹਨਾ।
ਹੂੰ। ਹਾਂਜੀ। ਹੂੰ।
ਜਿਵੇਂ ਸਾਡੇ ਕੋਲੇ ਸਵਾਹ ਹੈ ਨਹੀਂ ਤੇ ਅਸੀਂ ਮਿੱਟੀ ਨੂੰ ਬਰੀਕ ਕਰਕੇ ਛਾਣਨੇ ਰਾਹੀਂ ਟਪਾ ਕੇ ਤੇ ਅਸੀਂ ਛਾਣਾ ਦੇ ਰਹੇ ਹਾਂ ਮਿੱਟੀ ਦਾ, ਤਾਂ ਕਿ ਇਹ ਜਿਹੜੀ ਬਾਹਲੀ ਮੋਟੀ ਮਿੱਟੀ ਨਾ ਚੜੇ ਤੇ ਜਰਮੀਨੇਸ਼ਨ ਹੋਣ 'ਚ ਕੋਈ ਦਿੱਕਤ ਨਾ ਹੋਵੇ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਬਈ ਆਪਾਂ ਪਾਣੀ ਲਾਉਣਾ ਹੁੰਦਾ, ਅੱਡੋ ਅੱਡ ਤਰੀਕੇ ਹੁੰਦੇ ਆ ਪਾਣੀ ਲਾਉਣ ਦਾ, ਪਰ ਅਸੀਂ ਡਰੰਮੀ ਨਾਲ ਜਾਂ ਉੱਤੋਂ ਆਪਣੇ ਕੋਲੇ ਕੈਨ ਹੈਗਾ ਪਾਣੀ ਵਾਲਾ ਬਈ ਉਹਦੇ ਨਾਲ ਲਾਉਣੇ ਆ, ਤੇ ਜਾਂ ਅਸੀਂ ਡਰੰਮੀ।
ਆਪਾਂ ਉਹ ਵੀ ਲਾ ਕੇ ਦਿਖਾ ਦਈਏ ਹਨਾ, ਤੁਸੀਂ ਦੱਸਿਓ ਕਿਵੇਂ ਲਾਉਣੇ ਹੋ।
ਹਾਂ ਬਈ, ਕੈਨ ਭਰਨ ਵਾਲਾ ਥੋੜ੍ਹਾ ਜਿਹਾ ਆਪਣਾ ਤੇ
ਬਈ ਆਹ ਦੇਖੋ ਜਿਵੇਂ ਬਾਈ ਹੋਰਾਂ ਦਾ nursery ਵਾਲਾ ਕੈਨ ਆ ਜਾਂ ਡਰੰਮੀ ਹੈਗੀ ਆ ਹਨਾ, ਤੇ ਇਹਦੇ ਨਾਲ ਇਹ ਪਾਣੀ ਦਿੰਦੇ ਆ ਤਾਂ ਕਿ ਜਿਹੜਾ ਮਿੱਟੀ ਢਲੇ ਨਾ, ਬੀਜ ਪ੍ਰੋਪਰ ਉੱਗੇ ਹਨਾ, ਸਾਰਾ ਇੱਕਸਾਰ ਉੱਗੇ।
ਹਾਂ ਲੈ ਚੱਕ ਕੇ ਬਾਲਟੀ 'ਚ ਪਾਣੀ ਨਹੀਂ ਹੋਣਾ ਨਾ।
ਇਹਦੇ ਨਾਲ ਫਿਰ ਵੀ ਪਾਣੀ ਦਿੰਦੇ ਹੋ ਤੁਸੀਂ?
ਹਾਂ ਬਈ, ਇਹਦੇ ਨਾਲ ਆਪਾਂ ਪਾਣੀ ਦਿੰਦੇ ਆਏ ਸਾਰੇ 'ਚ ਆਪਾਂ, ਜਿਵੇਂ ਹੁਣ ਪਾਣੀ ਛਿੜਕ ਚੁੱਕਿਆ ਇਸ ਟਾਈਮ ਹਨਾ, ਤੇ ਇਹਦੇ ਨਾਲ ਪਾਣੀ ਦੇ ਕੇ ਆਪਾਂ ਇਹਦੇ 'ਚ ਥੋੜ੍ਹੀ ਜਿਹੀ ਦਿੱਕਤ ਹੁੰਦੀ ਹੈ ਬਈ ਜਦੋਂ ਆਪਾਂ ਇਹ ਪਾਣੀ ਦਿੰਦੇ ਆ, ਇਹ ਆਪਾਂ ਪੇਪੜੀ ਨਹੀਂ ਜੰਮਣ ਦੇਣੀ ਜਿੰਨਾ ਚਿਰ ਜਰਮੀਨੇਸ਼ਨ ਨਹੀਂ ਹੁੰਦਾ।
ਹਾਂਜੀ ਹਾਂਜੀ। ਹਾਂਜੀ।
ਤਿੰਨ ਤੋਂ ਚਾਰ ਦਿਨਾਂ ਤੱਕ ਆਪਾਂ ਪ੍ਰੋਪਰ ਪਾਣੀ ਦੇਣਾ ਹੁੰਦਾ, ਪਾਣੀ ਛਿੜਕਦੇ ਰਹਿਣਾ ਚਾਹੀਦਾ।
ਪਾਣੀ ਛਿੜਕਦੇ ਰਹਿਣਾ ਜੀ।
ਜੇ ਆਪਾਂ ਸਿੱਧਾ ਫਲੱਡ ਰਾਹੀਂ ਲਾਉਣੇ ਆ ਬਈ, ਉਹਦੇ ਨਾਲ ਆਪਣੀ ਕਿਆਰੀ ਜਮਾਂ ਲੈਵਲ 'ਚ ਹੋਣੀ ਚਾਹੀਦੀ ਆ, ਫਲੱਡ ਰਾਹੀਂ ਲਾਉਣਾ ਜੇ, ਇਹਦੇ ਨਾਲ ਉੱਚੀ ਨੀਵੀਂ ਚੱਲ ਜਾਂਦੀ ਹੈ।
ਹੂੰ। ਠੀਕ ਹੈ ਜੀ। ਦਿਨ ਵਿੱਚ ਕਿੰਨੇ ਵਾਰ ਪਾਣੀ ਛਿੜਕਣਾ ਬਈ?
ਇਹਦੇ ਵਿੱਚ ਬਈ ਦਿਨ ਵਿੱਚ ਅਸੀਂ ਛੇ ਤੋਂ ਸੱਤ ਵਾਰ ਪਾਣੀ ਛਿੜਕਦੇ ਹਾਂ।
ਅੱਛਾ, ਜੇਕਰ ਛਾਂ ਵੀ ਉੱਪਰ ਹੋਵੇ ਤਾਂ?
ਹਾਂ ਬਈ, ਜੇਕਰ ਛਾਂ ਵੀ ਉੱਪਰ ਹੋਵੇ ਤਾਂ ਘੱਟ 'ਚ ਵੀ ਸਰ ਸਕਦਾ, ਪਰ ਅਸੀਂ ਛੇ ਤੋਂ ਸੱਤ ਵਾਰੀ ਛਿੜਕ ਦਿੰਦੇ ਹਾਂ। ਸਾਨੂੰ ਐਂ ਹੁੰਦਾ ਵੀ ਪੇਪੜੀ ਨਾ ਜੰਮੇ, ਜਿਹੜਾ ਬੀਜ ਆ ਸਹੀ ਤੰਦਰੁਸਤ ਬਾਹਰ ਆ ਜੇ।
ਹੂੰ। ਠੀਕ ਹੈ ਜੀ, ਬਹੁਤ ਮਿਹਨਤ ਵਾਲਾ ਕੰਮ ਆ ਹਨਾ।
ਹਾਂ ਬਈ, ਤੇ ਜੇ ਕਿਸੇ ਕੋਲੇ ਫੁਹਾਰੇ ਹੈਗੇ ਆ ਤਾਂ ਉਸ ਤੋਂ ਵੀ ਬਿਹਤਰ ਆ ਬਈ।
ਹਾਂਜੀ। ਜੇ ਆਪਾਂ ਖੁੱਲਾ ਪਾਣੀ ਲਾਉਣਾ ਬਈ ਕਿਆਰੀਆਂ ਦੇ ਵਿੱਚ, ਫਿਰ ਉਹਦਾ ਕੀ ਤਰੀਕਾ ਹੁੰਦਾ?
ਉਹਦਾ ਖੁੱਲ੍ਹਾ ਪਾਣੀ ਦਾ ਤਰੀਕਾ ਨਾ ਬਈ, ਜਿਵੇਂ ਹੁਣ ਸਾਡੀਆਂ ਕਿਆਰੀਆਂ ਵੱਡੀਆਂ, ਫਿਰ ਵੱਡੀਆਂ ਨਾ ਹੋਣ, ਤਿੰਨ ਫੁੱਟ ਚੌੜੀਆਂ ਹੋਣ ਬਈ ਤੇ ਲੰਮੀਆਂ ਭਲਾ ਤੁਸੀਂ ਦਸ ਫੁੱਟ ਬਣਾ ਲਓ, ਤੇ ਜਮਾਂ ਵਾਟਰ ਲੈਵਲ ਨਾਲ ਕਰਕੇ ਵਾਟਰ ਲੈਵਲ ਬਈ, ਮਤਲਬ ਇੱਧਰੋਂ ਪਾਣੀ ਲਾਇਆ ਕੰਪਿਊਟਰ ਕਰਾਇਆ ਉਹਨੂੰ ਉੱਧਰ ਤੱਕ ਐਂ ਬਰਾਬਰ ਹੋਵੇ, ਤੇ ਫਿਰ ਆਪਾਂ ਫਲੱਡ ਰਾਹੀਂ ਲਾ ਸਕਦੇ।
ਛੋਟੀਆਂ ਹੋਣ। ਹਾਂਜੀ। ਹੂੰ। ਠੀਕ ਹੈ ਜੀ।
ਇਹ ਨਹੀਂ ਗਾ ਵੀ ਉੱਚੀ ਨੀਵੀਂ ਕਿਆਰੀ ਦੇ ਵਿੱਚ ਆਪਾਂ ਫਲੱਡ ਰਾਹੀਂ ਲਾ ਦਾਂਗੇ, ਇੱਧਰ ਪਨੀਰੀ ਡੁੱਬ ਜੇ ਤੇ ਉੱਧਰ ਸੁੱਕਾ ਰਹਿ ਜੇ।
ਹਾਂਜੀ। ਠੀਕ ਹੈ ਜੀ।
ਕਈ ਕਿਸਾਨ ਦੇਖਿਆ ਆਪਾਂ ਨਰਸਰੀਆਂ ਵਾਲੇ, ਉਹ ਬੋਰੀਆਂ ਜਾਂ ਚਾਦਰਾਂ ਪਾ ਦਿੰਦੇ ਆ ਕਿਆਰੀਆਂ ਦੇ ਉੱਪਰ ਬਈ।
ਹਾਂ ਬਈ, ਉਹਦੇ ਨਾਲ ਮਿਹਨਤ ਘੱਟ ਜਾਂਦੀ ਹੈ ਬਈ। ਜਿਵੇਂ ਹੁਣ ਅਸੀਂ ਜਿਵੇਂ ਅਸੀਂ ਆਹ ਪਾਣੀ ਛਿੜਕਿਆ ਬਈ, ਇਹ ਤੋਂ ਬਾਅਦ ਅਸੀਂ ਬੋਰੀਆਂ ਪਾ ਕੇ ਪਾਣੀ ਛਿੜਕ ਦਾਂਗੇ, ਫਿਰ ਸਾਰੀ ਦਿਹਾੜੀ ਨਾ ਵਾਲਾ ਤਾਂ ਦੁਪਹਿਰ ਤੱਕ ਵਧੀਆ ਨਿਕਲ ਜਾਂਦਾ ਤੇ ਪਾਣੀ ਦੀ ਸਮੱਸਿਆ ਘੱਟ ਆਉਂਦੀ ਹੈ।
ਪਾਣੀ ਦੀ ਘੱਟ ਲੋੜ ਪੈਂਦੀ ਹੈ। ਠੀਕ ਹੈ ਜੀ।
ਇੱਕ ਥੱਲੇ ਥਾਂ ਪੋਲਾ ਰਹਿੰਦਾ ਤੇ ਉਹਦੇ ਨਾਲ ਜਰਮੀਨੇਸ਼ਨ ਸੌਖੀ ਹੋ ਜਾਂਦੀ ਹੈ।
ਹੂੰ। ਤੁਸੀਂ ਬਾਈ ਬੀਜ ਕਿਹੜਾ ਬੀਜ ਰਹੇ ਹੋ ਹੁਣ, ਜਿਵੇਂ ਕਿਸਾਨ ਨੇ ਬੀਜਣੀ ਹੈ ਕੋਈ ਪਨੀਰੀ ਹਨਾ ਗੋਭੀ ਦੀ?
ਅਸੀਂ ਬਈ ਹਾਂ ਬਈ, ਅਸੀਂ ਜਿਵੇਂ ਸੈਮੀਨਸ ਚਾਲੀ ਇਕਵੰਜਾ ਦਾ ਬੀਜ ਬੀਜ ਰਹੇ ਹਾਂ ਬਈ, ਤੇ ਵਿੱਚ ਅਸੀਂ ਸੋਮਨੀ ਬੀਜ ਰਹੇ ਹਾਂ ਬਈ।
ਹਾਂਜੀ
ਜਿਵੇਂ ਆਹ ਇਹ ਚਾਲੀ ਇਕਵੰਜਾ ਬਈ ਸੈਮੀਨਸ ਏਸੀ, ਤੇ ਇਹ ਵੀ ਕੁਆਲਿਟੀ ਵਧੀਆ ਸੀ।
ਹਾਂਜੀ।
ਪਿਛਲੀ ਵਾਰ ਆਪਣੇ ਯਾਰ ਮਿੱਤਰ ਨੇ ਬੀਜੀ ਸੀ, ਉਹਨੇ ਕਿਹਾ ਵੀ ਇਹ ਇਹ ਬਹੁਤ ਵਧੀਆ ਬੀਜ ਆ।
ਇਹ ਮਸ਼ਹੂਰ ਵੈਰਾਈਟੀ ਹੈਗੀ ਆ ਹਨਾ।
ਹਾਂ ਬਈ,
ਤੇ ਇਹਦਾ ਬਈ ਕੀ ਰੇਟ ਪਿਆ ਹੈਗਾ ਬੀਜ ਫਿਰ ਆਪਾਂ ਨੂੰ?
ਇਹ ਸਾਨੂੰ ਦਸ ਗ੍ਰਾਮ ਵਾਲਾ ਚਾਰ ਸੌ ਦਾ ਪਿਆ ਬਈ,
ਦਾ ਚਾਲੀ ਹਜ਼ਾਰ ਦਾ ਹੋ ਗਿਆ ਹਨਾ ਕਿੱਲੋ।
ਚਾਲੀ ਹਜ਼ਾਰ ਰੁਪਈਆ ਆਪਾਂ ਨੂੰ ਕਿੱਲੋ ਪੈ ਗਿਆ ਬਈ।
ਹੂੰ।
ਜੇ ਕੋਈ ਵੱਡੇ ਲੈਵਲ ਤੇ ਲੈਂਦਾ, ਕੋਈ ਦਸ ਵੀ ਇੱਧਰ ਉੱਧਰ ਹੁੰਦੇ ਰਹਿੰਦੇ ਆ
ਠੀਕ ਹੈ ਜੀ। ਬਿਜਾਈ ਹੋ ਗਈ ਬਈ, ਪਾਣੀ ਦਾ ਛਿੜਕਾਅ ਵੀ ਹੋ ਗਿਆ ਹਨਾ। ਉਸ ਤੋਂ ਬਾਅਦ ਪਨੀਰੀ ਜਦੋਂ ਜਰਮੀਨੇਸ਼ਨ ਹੁੰਦੀ ਆ, ਬਹੁਤ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ, ਫੰਗਸ ਵੀ ਆਉਂਦੀ ਆ, ਕੀੜੇ ਮਕੌੜੇ ਵੀ ਲੱਗਦੇ ਆ। ਉਸ ਤੋਂ ਬਾਅਦ ਫਿਰ ਕੀ ਕੀ ਇਹਦੇ ਤੇ ਜਿਹੜੀਆਂ ਸਪਰੇਆਂ ਹੁੰਦੀਆਂ ਨੇ ਜਾਂ ਜਰਮੀਨੇਸ਼ਨ ਜਦੋਂ ਹੋਣ ਲੱਗਦੀ ਉਦੋਂ ਕੀ ਖਿਆਲ ਰੱਖਣਾ ਪੈਂਦਾ?
ਬਈ। ਇਹਦੀ ਜਰਮੀਨੇਸ਼ਨ ਤੱਕ ਤਾਂ ਆਪਾਂ ਪਾਣੀ ਦਾ ਹੀ ਹੁੰਦਾ ਸਪਰੇਅ, ਜਾਂ ਆਪਾਂ ਜੇ ਆਪਣੇ ਵਿੱਚ ਕਮਾਊ ਜਾਂ ਟੱਪਦਾ ਹੁੰਦਾ ਕੀੜਾ ਜਾਂ ਸੁੰਡ, ਜੇ ਉਹ ਟੱਪਦਾ ਉਹਦੇ ਲਈ ਆਪਾਂ ਕਲੋਰੋ ਜਾਂ ਮੋਨੋ ਦਾ ਵਰਤੋਂ ਕਰ ਸਕਦੇ ਹਾਂ ਬਈ, ਤੇ ਉਹਦੇ ਨਾਲ ਟੱਪਦਾ ਨਹੀਂ ਗਾ।
ਹਾਂਜੀ। ਸੁੰਡ ਜਾਂ, ਹਾਂਜੀ। ਠੀਕ ਹੈ ਜੀ।
ਜਰਮੀਨੇਸ਼ਨ ਹੋਣ ਤੋਂ ਬਾਅਦ ਬਈ ਅਸੀਂ ਫੰਗੀਸਾਈਡ ਸਾਈਡ ਦੇ ਤੌਰ ਤੇ ਅਸੀਂ ਬਵਿਸਟਨ ਵਰਤਦੇ ਹਾਂ ਬਈ, ਜਿਹੜਾ ਕਿ ਪੰਜਾਂ ਪੰਜਾਂ ਦਿਨਾਂ ਤੋਂ ਮੈਂ ਪਾਣੀ 'ਚ ਘੋਲ ਕੇ ਡਰਿੰਚਿੰਗ ਕਰਦਾ ਰਹਿੰਦਾ, ਜਿਹੜਾ ਬਵਿਸਟਨ ਕ੍ਰਿਸਟਲ ਕੰਪਨੀ ਦਾ ਆਉਂਦਾ ਬਈ, ਉਹਦਾ ਮੈਨੂੰ ਰਿਜ਼ਲਟ ਵਧੀਆ ਲੱਗਿਆ।
ਹਾਂਜੀ। ਠੀਕ ਹੈ ਬਾਈ। ਹੂੰ।
ਜੇ ਕੋਈ ਵੀਰ ਹੋਰ ਵਰਤਦਾ ਤਾਂ ਹੋਰ ਵੀ ਵਰਤ ਸਕਦਾ।
ਹੋਰ ਜਿਵੇਂ ਬਾਰਾਂ ਤਰੇਹਠ ਹੋ ਗਿਆ ਜਾਂ ਥਾਇਓਪਨਾਈਟ ਮਿਥਾਈਲ ਹੋ ਗਿਆ ਹਨਾ, ਕੋਈ ਵਰਤ ਸਕਦੇ ਹੋ।
ਬਾਰਾਂ ਤਰੇਹਠ ਹੋ ਗਿਆ, ਐਮ ਪੰਤਾਲੀ ਹੋ ਗਈ ਬਈ, ਹਾਂ ਕੋਈ ਵਰਤ ਸਕਦਾ, ਪਰ ਮੈਂ ਬਈ ਬਵਿਸਟਨ ਵਰਤਦਾ।
ਠੀਕ ਹੈ ਜੀ। ਜਦੋਂ ਬਈ ਪਨੀਰੀ ਆਪਣੀ ਮੰਨ ਲਓ ਹੋ ਗਈ ਆ ਦਸ ਪੰਦਰਾਂ ਦਿਨ ਦੀ ਹੋ ਗਈ ਆ ਹਨਾ, ਪੱਤੇ ਨਿਕਲਣ ਲੱਗਦੇ ਆ, ਤੇ ਕਈ ਵਾਰੀ ਆਪਾਂ ਦੇਖਿਆ ਵੀ ਪੱਤਿਆਂ ਦੇ ਧੱਬੇ ਜਿਹੇ ਬਣਨ ਲੱਗ ਜਾਂਦੇ ਆ ਜਾਂ ਮੁੱਢਾਂ 'ਚੋਂ ਗਲਣ ਲੱਗ ਜਾਂਦੇ ਆ ਮੁੱਢ, ਉਹਦਾ ਕੀ ਕਾਰਨ ਹੁੰਦਾ ਜੀ?
ਹਾਂ ਬਈ, ਹਾਂ ਬਈ, ਉਹਦਾ ਜ਼ਿਆਦਾਤਰ ਤਾਂ ਬਈ ਮੇਰੇ ਹਿਸਾਬ ਨਾਲ ਤਾਂ ਉੱਲੀ ਹੁੰਦੀ ਆ ਬਈ, ਜਿਹੜੀ ਜੜ ਚ ਉੱਲੀ ਪੈਂਦੀ, ਉਹਦੇ ਲਈ ਅਸੀਂ ਥੱਲੇ ਪਹਿਲਾਂ ਹੀ ਸੰਜੀਵਨੀ ਪਾਤੀ ਆ।
ਅੱਛਾ, ਜ਼ਮੀਨ ਦੀ ਤਿਆਰੀ ਵੇਲੇ।
ਜ਼ਮੀਨ ਦੀ ਤਿਆਰੀ ਵੇਲੇ ਸੰਜੀਵਨੀ ਦਾ ਛਿੱਟਾ ਦੇ ਕੇ ਫਿਰ ਅਸੀਂ ਬੀਜ ਲਾਇਆ ਬਈ ਕਿਆਰੀਆਂ ਦੇ ਵਿੱਚ। ਆਪਣੇ ਕੋਲੇ ਪਿਆ ਵੀ ਆ ਪੈਕਟ, ਤੇ ਤੁਹਾਨੂੰ ਦਿਖਾ ਦਿੰਨੇ ਆ।
ਹਾਂਜੀ। ਬਹੁਤ ਹੀ ਮਿਹਨਤ ਵਾਲਾ ਕੰਮ ਆ ਦੋਸਤੋ। ਬਾਈ ਹੋਰੀ ਦੇਖੋ ਦੋ ਜਣੇ ਲੱਗੇ ਹੋਏ ਆ ਬਾਈ, ਕੱਲ੍ਹ ਲੱਗੇ ਕਿ ਪਰਸੋਂ?
ਅਸੀਂ ਬਈ ਥਾਂ ਬਣਾਉਣ ਦੇ ਤਾਂ ਵਾਹਵਾ ਦਿਨਾਂ ਦੇ ਲੱਗੇ ਆ, ਪਰ ਬਿਜਾਈ ਅਸੀਂ ਕੱਲ੍ਹ ਦੇ ਕਰ ਰਹੇ ਆ।
ਕੱਲ੍ਹ ਦੇ ਕਰ ਰਹੇ ਹੋ ਨਾ।
ਆਹ ਬਈ ਆਪਾਂ ਸੰਜੀਵਨੀ ਉੱਲੀ ਜੜ ਤੋਂ ਕਿਸੇ ਵੀ ਪ੍ਰਕਾਰ ਦਾ ਰੋਗ ਨਹੀਂ ਪੈਣ ਦਿੰਦੀ, ਗਲਣ ਦੀ ਸਮੱਸਿਆ ਇਹ ਪਾਉਣ ਨਾਲ ਹਜੇ ਤੱਕ ਆਪਣੇ ਤਾਂ ਆਈ ਨਹੀਂ।
ਹਾਂਜੀ। ਇਹ ਦੋਸਤੋ ਬਹੁਤ ਵਧੀਆ ਜਿਹੜਾ ਜੈਵਿਕ ਫੰਗੀਸਾਈਡ ਆ ਟ੍ਰਾਈਕੋਡਰਮਾ ਹਨਾ, ਜਿਹੜਾ ਕਿ ਹਰ ਫਸਲ ਦੇ ਵਿੱਚ ਤੁਸੀਂ ਪਾ ਸਕਦੇ ਹੋ, ਤੇ ਪਨੀਰੀਆਂ ਦੇ ਵਿੱਚ ਤਾਂ ਇਹ ਜ਼ਰੂਰੀ ਆ ਕਿਉਂਕਿ ਜੜ ਤੋਂ ਹੀ ਪਨੀਰੀ ਤਿਆਰ ਹੋਣੀ ਹੁੰਦੀ ਹੈ।
ਹਾਂ ਬਈ, ਹਾਂ ਬਈ,
ਤੇ ਬਈ ਜਦੋਂ ਹੁਣ ਤੁਸੀਂ ਬੀਜੀ ਜਾਂਦੇ ਹੋ, ਇਹ ਕਦੋਂ ਤੱਕ ਜਿਹੜੀ ਪਨੀਰੀ ਸੇਲ ਕਰੋਗੇ ਜੇ ਕਿਸੇ ਭਰਾ ਨੇ ਖਰੀਦਣੀ ਆ ਪਨੀਰੀ ਹਨਾ?
ਇਹ ਬਈ ਦਸ ਅਗਸਤ ਤੋਂ ਬਾਅਦ ਬਾਅਦ ਆਪਣੀ ਪਨੀਰੀ ਤਿਆਰ ਹੋ ਜਾਊਗੀ
ਅੱਛਾ ਜੀ, ਇਹ ਬੁਕਿੰਗ ਤੇ ਦਿੰਦੇ ਹੋ ਫਿਰ ਜਾਂ ਮੌਕੇ ਤੇ ਵੀ ਮਿਲ ਜਾਂਦੀ ਹੈ?
ਬਈ। ਹੁਣ ਤਾਂ ਜਿਹੜੀ ਆਹ ਆਪਣੇ ਕੋਲੇ ਸਾਰੀ ਬੁਕਿੰਗ ਤੇ ਹੀ ਆ, ਬਾਕੀ ਜੇ ਕੋਈ ਹੋਰ ਅਸੀਂ ਹੋਰ ਬੀਜਾਂਗੇ ਤੇ ਸੈਮੀਨਸ ਦੀ ਸਾਰੀ ਬੁਕਿੰਗ ਤੇ ਹੀ ਹੈ ਬਈ ਇਹ।
ਹਾਂਜੀ ਹਾਂਜੀ। ਠੀਕ ਆ ਬਾਈ।
ਤੇ ਬਈ ਕਿੰਨੇ ਸਾਲ ਹੋ ਗਏ ਆਪਾਂ ਨੂੰ ਪਨੀਰੀ ਆਪ ਤਿਆਰ ਕਰਦਿਆਂ ਨੂੰ?
ਬਈ ਮੈਂ ਤਿਆਰ ਤਾਂ ਮੈਂ ਜਦੋਂ ਪਹਿਲੀ ਵਾਰ ਸਬਜ਼ੀ ਦਾ ਕੰਮ ਕੀਤਾ ਉਦੋਂ ਆਪ ਹੀ ਤਿਆਰ ਕੀਤੀ ਸੀ ਬਈ।
ਠੀਕ ਹੈ ਜੀ।
ਸਟਾਰਟਿੰਗ ਦੇ ਵਿੱਚ ਹੀ ਦੋ ਹਜ਼ਾਰ ਸਤਾਰਾਂ ਸਤੂਰਾਂ ਦੇ ਵਿੱਚ ਬਈ ਮੈਂ ਜਦੋਂ ਸਬਜ਼ੀ ਦਾ ਕੰਮ ਸ਼ੁਰੂ ਕੀਤਾ ਸੀ, ਪਹਿਲੀ ਵਾਰੀ ਮੈਂ ਆਪ ਤਿਆਰ ਕਰਨ ਦੀ ਸੋਚ ਲਈ ਸੀ ਬਈ।
ਹੂੰ। ਠੀਕ ਆ ਬਈ।
ਪਹਿਲੀ ਵਾਰ ਮਰ ਵੀ ਗਈ ਸੀ ਬਈ।
ਆਪਣੀ ਲੋਕੇਸ਼ਨ ਵੀ ਦੱਸ ਦਿਓ ਹਨਾ ਤੁਸੀਂ, ਕਿੱਥੇ ਹੈਗਾ ਖੇਤ ਆਪਣਾ?
ਆਪਣਾ ਕੋਠੇ ਕੋਰ ਸਿੰਘ ਵਾਲੇ ਪਿੰਡ ਆ ਬਈ, ਅਬਲੂ ਤੋਂ ਤਿੰਨ ਕਿਲੋਮੀਟਰ ਰਹਿ ਜਾਂਦਾ ਤੇ ਮੇਨ ਰੋਡ ਤੇ ਭਲਾਈਆਣੇ ਤੋਂ ਵੀ ਚਾਰ ਚਾਰ ਪੰਜ ਕਿਲੋਮੀਟਰ ਰਹਿ ਜਾਂਦਾ ਜੀ।
ਹਾਂਜੀ। ਦੋਸਤੋ, ਬਹੁਤ ਹੀ ਮਿਹਨਤੀ ਬਾਈ ਹੋਰੀ ਹੈਗੇ ਹਨਾ, ਪਨੀਰੀ ਆਪ ਬੀਜ ਰਹੇ ਨੇ। ਜਿਹੜੇ ਕੋਈ ਨੇੜੇ ਵਾਲੇ ਭਰਾ ਘਰ ਵਾਸਤੇ ਪਨੀਰੀ ਲੈਣੀ ਉਹ ਮੌਕੇ ਤੇ ਵੀ ਲੈ ਸਕਦੇ ਹੋ, ਤੇ ਬਾਕੀ ਜਿਨ੍ਹਾਂ ਨੇ ਜ਼ਿਆਦਾ ਜਗ੍ਹਾ ਲਾਉਣੀ ਆ, ਦੋ ਚਾਰ ਕਨਾਲਾਂ ਕਿੱਲਾ, ਉਹ ਬਾਈ ਨਾਲ ਪਹਿਲਾਂ ਗੱਲ ਕਰ ਲਿਓ ਫੋਨ ਤੇ, ਸਕਰੀਨ ਤੇ ਨੰਬਰ ਵੀ ਚੱਲ ਰਿਹਾ, ਬਾਈ ਤੋਂ ਵੀ ਆਪਾਂ ਨੰਬਰ ਪੁੱਛ ਲੈਂਦੇ ਹਾਂ। ਬਾਈ ਨੰਬਰ ਬੋਲ ਦਿਓ ਆਪਣਾ।
ਬਈ ਆਪਣਾ ਨੰਬਰ ਹੈਗਾ ਸੱਤਰ ਅੱਠ ਪਝੱਤਰ ਛਿਹੱਤਰ ਨੌ ਸੌ ਤੇਈ।
ਠੀਕ ਹੈ ਜੀ। ਤੇ ਆਪਣਾ ਪੇਜ ਵੀ ਤੁਸੀਂ ਚਲਾਉਣੇ ਹੋ ਨਾ ਡੇਲੀ ਅਪਡੇਟ?
ਹਾਂ ਬਈ, ਆਪ ਆਪਣੀ ਖੇਤੀ ਦੇ ਨਾਂ ਤੇ ਆਪਾਂ ਡੇਲੀ ਆਪਾਂ ਜੋ ਵੀ ਆਪਾਂ ਖੇਤ ਦੇ ਵਿੱਚ ਕੰਮ ਕਰਦੇ ਹਾਂ, ਜਿਸ ਤਰੀਕੇ ਦਾ ਵੀ ਬੀਜ ਬੀਜਦੇ ਆਪਾਂ ਸਾਰੀ ਅਪਡੇਟ ਆਪਦੇ ਪੇਜ ਤੇ ਦਿੰਦੇ ਹੁੰਦੇ ਹਾਂ।
ਹਾਂਜੀ। ਜੇ ਬਈ ਆਪਾਂ ਸਹੀ ਸਹੀ ਗੱਲ ਕਰੀਏ ਗੋਭੀ ਦੀ ਖੇਤੀ ਬਾਰੇ, ਤੁਹਾਡੇ ਤੋਂ ਪਨੀਰੀ ਲੈ ਕੇ ਬੰਦਾ ਕੋਈ ਲਾਉਂਦਾ, ਮੰਨ ਲਓ ਇੱਕ ਕਿੱਲੇ ਦਾ ਹਿਸਾਬ ਲਾਈਏ ਹਨਾ, ਕਿੰਨਾ ਬੂਟਾ ਲੱਗ ਜਾਂਦਾ ਇੱਕ ਕਿੱਲੇ ਤੇ, ਖਰਚਾ ਕਿੰਨਾ ਆ ਜਾਂਦਾ ਤੇ ਆਮਦਨ ਜਿਹੜੀ ਹੁੰਦੀ ਆ ਉਹ ਕਿੰਨੀ ਕੁ ਹੋ ਜਾਂਦੀ ਹੈ?
ਹਾਂ ਬਈ। ਬਈ ਜੇ ਜਿਹੜੀ ਆਪਾਂ ਮੁੱਲ ਪਨੀਰੀ ਲੈਣੀ ਆ, ਉਹਦੇ 'ਚ ਬਈ ਆਪਣਾ ਬੂਟਾ ਡਬਲ ਲੱਗ ਜਾਂਦਾ ਹੁੰਦਾ, ਕਿਉਂਕਿ ਇੱਕ ਤਾਂ ਆਪਾਂ ਲਿਜਾਵਾਂਗੇ ਬਈ ਉੱਥੇ ਡੰਪਿੰਗ ਜਾਂ ਆਪਣੀ ਮੱਚਣ ਦੀ ਸਮੱਸਿਆ ਆਉਂਦੀ ਆ ਬਈ, ਤੇ ਦੂਜਾ ਇਹਦੇ 'ਚ ਬਈ ਕਿੱਲੇ ਦੇ ਵਿੱਚ ਜੇ ਆਪਾਂ ਫੁੱਟ ਦੀ ਦੂਰੀ ਤੇ ਲਾਉਣਾ, ਵੀਹ ਤੋਂ ਬਾਈ ਹਜ਼ਾਰ ਬੂਟਾ ਲੱਗ ਜਾਂਦਾ ਅੱਠ ਕਨਾਲਾਂ ਵਾਲੇ ਕਿੱਲੇ 'ਚ।
ਹੂੰ। ਠੀਕ ਹੈ ਜੀ। ਹੂੰ। ਲੱਗ ਜਾਂਦਾ। ਠੀਕ ਹੈ ਜੀ। ਤੇ ਬਈ ਝਾੜ ਝੂੜ ਕਿੰਨਾ ਕੁ ਆ ਜਾਂਦਾ ਗੋਭੀ ਦਾ?
ਇਹ ਝਾੜ ਬਈ ਸੈਮੀਨਸ ਦਾ ਜਿਹੜੀ ਗਰਮੀ ਵਾਲੀ ਗੋਭੀ ਆ ਬਈ ਸੱਤਰ ਤੋਂ ਅੱਸੀ ਕੁਇੰਟਲ ਜਿਹੜਾ ਝਾੜ ਆ ਜਾਂਦਾ ਬਈ।
ਆ ਜਾਂਦਾ।
ਹਾਂ ਬਈ।
ਜਿਵੇਂ ਰੇਟ ਦੀ ਗੱਲ ਕਰੀਏ, ਐਵਰੇਜ ਆਪਾਂ ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ ਤੱਕ ਲਾਈਏ ਹਨਾ, ਵੀਹ ਤੋਂ ਤੀਹ ਤੱਕ, ਫਿਰ ਚੰਗੇ ਪੈਸੇ ਵਟਾ ਜਾਂਦੀ ਆ।
ਹਾਂ ਬਈ, ਵੀਹ ਤੋਂ ਤੀਹ ਤੱਕ। ਹਾਂ, ਵਧੀਆ ਪੈਸੇ ਵਟਾ ਜਾਂਦੀ ਹੈ ਬਈ।
ਹੂੰ।
ਸਿਆਲ ਵਾਲੀ ਦਾ ਝਾੜ ਥੋੜ੍ਹਾ ਜ਼ਿਆਦਾ ਹੁੰਦਾ, ਉਹ ਜਾਂ ਰੇਟ ਘੱਟ ਜਾਂਦਾ।
ਠੀਕ ਹੈ ਜੀ। ਸੋ ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਸਮਾਂ ਦਿੱਤਾ। ਤੇ ਬਾਈ ਹੋਰੀ ਪਨੀਰੀ ਇੱਧਰ ਬੀਜ ਰਿਹਾ, ਦੇਖ ਲਓ ਤੁਸੀਂ, ਕੱਲਾ ਕੱਲਾ ਦਾਣਾ ਇੱਧਰ ਰੱਖਿਆ ਜਾਂਦਾ ਇਸ ਤਰ੍ਹਾਂ ਹਨਾ। ਤੇ ਜਿਹੜੇ ਭਰਾ ਨੇ ਬਾਈ ਕਿਸੇ ਨੇ ਪਨੀਰੀ ਲੈਣੀ ਹੋਵੇ, ਬਾਈ ਨਾਲ ਸੰਪਰਕ ਕਰ ਲਿਓ। ਪਿੰਡ ਆ ਕੋਠੇ ਕੌਰ ਸਿੰਘ ਵਾਲੇ ਨੇੜੇ ਅਬਲੂ। ਤੇ ਸਾਰੀ ਜਗ੍ਹਾ ਜਿਨ੍ਹਾਂ ਨੇ ਗੋਭੀ ਦੀ ਪਨੀਰੀ ਬੀਜੀ ਆ, ਹਜੇ ਹੋਰ ਵੀ ਬੀਜਣੀ ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਵਾਰੀ ਸ਼ੁਰੂਆਤ ਕੀਤੀ ਆ, ਤੇ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਠੀਕ ਹੈ ਬਾਈ, ਧੰਨਵਾਦ ਜੀ।
ਠੀਕ ਆ ਬਈ, ਧੰਨਵਾਦ।